ਲਓ ਜੀ, ਲਓ ਜੀ, ਆਪਾਂ ਚੱਲੇ ਆਂ ਅਰਨੀ ਵਾਲੇ ਅੱਜ ਤੇ ਦੇਖਦੇ ਆਂ। electric ਸਕੂਟਰੀ ਲੈਣ ਦਾ ਸੀਗਾ ਇਰਾਦਾ, ਬੈਟਰੀ ਵਾਲੀ ਸਕੂਟਰੀ ਮਤਲਬ। ਤੇ ਦਿਖਾਉਣੇ ਆ ਤੁਹਾਨੂੰ ਅੱਗੇ ਚੱਲ ਕੇ, ਸ਼ਾਪ ਤੇ ਚੱਲਦੇ ਆ, ਕਰਦੇ ਆ ਪਤਾ ਰੇਟ ਵਗੈਰਾ। ਦੀਵਾਲੀ ਕਰਕੇ ਕੋਈ ਆਫਰ ਹੋਊ ਸ਼ਾਇਦ, ਲੈਸ ਵਗੈਰਾ। ਦੇਖਦੇ ਆ ਚੱਲ ਕੇ, ਦਿਖਾਉਣੇ ਆ ਤੁਹਾਨੂੰ ਅੱਗੇ ਚੱਲ ਕੇ। ਆਹ ਵੇਖੋ। ਹਾਂਜੀ, ਚੱਲੇ ਹੋ? ਲੈ ਕੇ ਮੁੜਾਂਗੇ ਅੱਜ?
ਅੱਜ ਲੈ ਕੇ ਮੁੜਨੀ ਆ।
ਆਪਣੇ ਪਿੰਡ ਦਾ ਗਰੀਬ ਆ ਵਿਚਾਰਾ ਯਾਰ, ਇਹਨੂੰ ਲੱਤ ਲਾ ਕੇ ਲਿਜਾਂਦੇ ਆ। ਥੱਕ ਗਿਆ ਵਿਚਾਰਾ ਇੱਥੋਂ ਤਾਈਂ ਆਉਂਦਾ। ਚੱਲ ਚੱਲ ਚੱਲ, ਉਹ ਚੱਲ। ਹੈਂ? ਵੇਖ ਲਾ। ਮੋਟਰਸਾਈਕਲ ਤੇ ਬਣਾਇਆ ਜਾਂਦਾ ਜੀ। ਲਓ ਜੀ, ਨੇੜੇ ਆ, ਪਹੁੰਚਣ ਵਾਲੇ ਏਜੰਸੀ 'ਚ। ਆ ਸਾਹਮਣੇ ਆ ਗਈ, ਹਾਂ ਲਿਖਿਆ ਫਰੈਂਡ।
ਉਹ ਲਿਖਿਆ ਜੀ।
ਇੱਥੇ ਦੇਖਦੇ ਆ electric ਸਕੂਟਰੀਆਂ, ਆਹ ਦੇਖੋ ਖੜੀਆਂ, ਚੱਲੀ ਜਾਂਦੇ, ਆਹ ਦੇਖੋ ਖੜੀਆਂ ਬਹੁਤ ਸਾਰੀਆਂ। ਕਰਦੇ ਆ ਪਤਾ ਇੱਥੋਂ ਜਾ ਕੇ ਸਿੰਦਰ ਬਾਈ ਕੋਲ।
ਇੱਕ ਦੋ ਦੁਕਾਨਾਂ ਵਿਜ਼ਿਟ ਕਰਨ ਤੋਂ ਬਾਅਦ ਆਪਾਂ ਇਸ ਸ਼ਾਪ ਤੋਂ ਲਵਾਂਗੇ ਆਪਾਂ ਸਕੂਟਰੀ ਆਪਣੀ। ਦੇਖੋ।
ਹਾਂਜੀ, ਲੈ ਲਈ, ਲੈ ਲਈ ਫਿਰ ਵਧਾਈਆਂ। ਕਰ ਰਹੇ ਆ ਤਿਆਰ ਬਾਈ ਹੋਰੀ। ਤਿਆਰ ਕਰ ਰਹੇ ਆ। ਹਾਂਜੀ, ਕੀ ਹਾਲ ਹੈ ਜੀ? ਹਾਂ, ਇੱਧਰ ਆ ਚੁੱਕੇ ਆ। ਲਓ। ਸਹੀ ਆ?
ਓਕੇ ਜਮਾ, ਓਕੇ, ਡਨ।
ਪਾਰਟੀ ਚੱਲੂ।
ਫੁੱਲ। ਇਹਦਾ ਦੌੜੂਗੀ।
ਆਹ ਦੇਖੋ ਬਈ, ਆਪਾਂ ਨੰਬਰ ਪਲੇਟ ਤੇ ਲਵਾ ਲਿਆ ਸਟਿੱਕਰ। ਦੱਸੋ ਕਿਵੇਂ ਲੱਗਿਆ?
ਕਿੰਨੇ ਹੋ ਗਏ? ਹਾਂਜੀ, ਵਧਾਈਆਂ, ਵਧਾਈਆਂ।
ਲੈ ਲਈ।
ਵਧਾਈਆਂ ਹੀ ਵਧਾਈਆਂ। ਓਕੇ, ਡਨ ਹੋਈ।
ਨੰਬਰ ਪਲੇਟ ਲੱਗ ਰਹੀ ਹੈ ਜੀ, ਲਓ ਜੀ, ਕਰੋ ਚੈੱਕ ਬਾਈ, ਹੱਥ ਪਰੇ ਕਰੀਂ ਭਿੰਡਰਾ। ਠੀਕ ਹੈ ਜੀ, ਓਕੇ।
ਹਾਂਜੀ, ਲੈ ਲਈ। ਠੀਕ ਹੈ ਜੀ।
ਉਹ ਗਿਫਟ ਦਿੱਤਾ ਆਪਾਂ ਨੂੰ ਬਾਈਆਂ ਨੇ। ਜਾ ਰਹੇ ਆ ਪਿੰਡ ਵੱਲ ਨੂੰ, ਲੈ ਲਈ ਆਪਾਂ ਸਕੂਟਰੀ ਨਿਊ electric.
Satnam Waheguru, Satnam Waheguru, Satnam Waheguru, Satnam Waheguru. ਚੜਾ ਨੂੰ ਵਿਚਾਲੇ ਪਾ ਤੇ ਮਗਰ ਫਟਵਾ ਫਟਵਾ ਵੀ ਲਵਾ ਕੇ ਲਿਆਏ ਆ।
ਹਟ ਠੋਕੂ ਸਾਲ ਦੇ ਫਿਰ ਖਲਾਨੇ ਇਹਦੇ।
ਹਾਂਜੀ ਵੀਰੋ, ਦੱਸੋ ਫਿਰ ਕਮੈਂਟਾਂ 'ਚ ਕਿਵੇਂ ਲੱਗੀ ਆਪਣੀ ਸਕੂਟਰੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਧੰਨਵਾਦ।